Jangatha times, सबकी खबर।
Films, a complete film production house. We promote your business on cinema screen, television, FM radio, newspaper, and social media. We take your brand to your audience. Call HM Films 9888191277.
ਮੈਂ ਪ੍ਰਦੀਪ ਕਪੂਰ ਜੀ, ਮੈਂ ਕੱਚੇ ਟੋਬੇ ਰਹਿਣਾ ਜੀ। ਮੈਂ ਵਿਜੇ ਅਗਰਵਾਲ ਨੂੰ ਪਿਛਲੇ 10-12 ਸਾਲ ਤੋਂ ਜਾਣਦਾ ਜੀ। ਹਰ ਬੰਦੇ ਦੇ ਸਪੋਰਟ 'ਚ, ਹਰ ਬੰਦੇ ਦੀ ਮਦਦ ਲਈ ਖੜੇ ਹੁੰਦੇ ਆ ਤੇ ਅਰੋੜਾ ਜੀ ਨੇ ਇਹਨਾਂ ਨੂੰ ਜਿਹੜੀ ਟਿਕਟ ਦਿੱਤੀ ਆ, ਬਹੁਤ ਸੋਚ ਸਮਝ ਕੇ ਸੂਝ ਨਾਲ ਦਿੱਤੀ ਹੈ ਔਰ ਇੰਨੇ ਵਧੀਆ ਕੈਂਡੀਡੇਟ ਨੇ ਕਿ ਇਸ ਵਾਰਡ ਦਾ ਆਉਣ ਵਾਲੇ ਟਾਈਮ 'ਚ ਜਿਹੜੀਆਂ ਜਿਹੜੇ ਇਹਨਾਂ ਨੇ ਮੁੱਦੇ ਉਠਾਏ ਆ, ਅਗਰ ਇਹ ਉਹਨੂੰ ਪੂਰਾ ਕਰਨਗੇ ਤਾਂ ਕਦੀ ਲਾਈਫ ਦੇ ਵਿੱਚ ਦੁਬਾਰਾ ਇਹਨਾਂ ਨੂੰ ਟਿਕਟ ਨਾ ਕਿਤੋਂ ਮਿਲਣ ਦੀ ਗੁੰਜਾਇਸ਼ ਨਹੀਂ ਰਹੂਗੀ, ਹਮੇਸ਼ਾ ਹੀ ਟਿਕਟ ਮਿਲਦੀ ਰਹਿਣੀ ਆਪੇ ਹੀ। ਤੇ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟ ਦੇ ਨਾਲ ਜਿਤਾ ਕੇ ਅਰੋੜਾ ਜੀ ਦੀ ਝੋਲੀ 'ਚ ਟਿਕਟ ਪਾਣੀ ਹੈ।
ਹਾਂਜੀ, ਨਮਸਕਾਰ ਜੀ। ਮੈਂ HOSHIARPUR ਦਾ ਵਾਸੀ ਹਾਂ ਔਰ ਜੰਮਫਲ ਵੀ ਮੇਰੀ HOSHIARPUR ਦੀ ਹੋਈ ਹੈ। ਪੋਲੀਟੀਕਲੀ ਕਦੇ ਵੀ ਬਹੁਤਾ ਐਕਟਿਵ ਨਹੀਂ ਰਿਹਾ। ਪਿਛਲੇ 4-5 ਸਾਲ ਤੋਂ ਸੁੰਦਰ ਸ਼ਾਮ ਅਰੋੜਾ ਜੀ ਦੇ ਕੰਟੈਕਟ 'ਚ ਆਇਆ ਤੇ ਉਹਨਾਂ ਨੇ ਨਾਲ ਕਾਂਗਰਸ ਦੇ ਨਾਲ ਅਟੈਚਮੈਂਟ ਕਰਾਈ। ਤੇ ਇਹ ਤੁਸੀਂ ਇਹ ਪਾਰਟਿਕੂਲਰਲੀ ਮੈਂ ਸਟਿਲ ਅੱਜ ਦੀ ਡੇਟ 'ਚ ਵੀ ਇਹ ਕਹੂੰਗਾ, ਮੈਂ ਕੋਈ ਬਹੁਤਾ ਪੋਲੀਟੀਕਲੀ ਐਕਟਿਵ ਨਹੀਂ ਹੈਗਾ ਕਦੇ ਵੀ ਕਿਸੇ ਵੀ ਐਕਟੀਵਿਟੀ 'ਚ, ਪਰ ਜੋ ਉਹਨਾਂ ਦੀ ਸੋਚ HOSHIARPUR ਦੇ ਵਿਕਾਸ ਬਾਰੇ ਸੀਗੀ, ਰੂਟੀਨ 'ਚ ਕਈ ਵਾਰੀ ਡਿਸਕਸ਼ਨਸ ਹੁੰਦੀਆਂ ਸੀਗੀਆਂ ਤੇ ਕਈ ਵਾਰੀ ਉਹਨਾਂ ਨੇ ਇੱਦਾਂ ਦੀਆਂ ਗੱਲਾਂ ਕਰਨੀਆਂ ਜਿਹੜੀਆਂ ਮੈਨੂੰ ਕਈ ਵਾਰੀ ਲੱਗਦੀਆਂ ਸੀ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗੀਆਂ। ਫੋਰ ਐਗਜ਼ਾਮਪਲ, ਪਿੱਛੇ ਜੇ ਅੱਜ ਤੋਂ 2-3 ਸਾਲ ਪਹਿਲਾਂ ਉਹਨਾਂ ਨੇ ਮੇਰੇ ਨਾਲ ਇੱਕ ਵਾਰੀ ਗੱਲ ਕਰਨੀ ਸ਼ੁਰੂ ਕੀਤੀ ਕਿ ਇੱਥੇ ਜਿਹੜੇ ਪਾਣੀ ਖੜ੍ਹ ਜਾਂਦਾ ਬਰਸਾਤਾਂ ਦੇ ਵਿੱਚ, ਜੇ ਅਸੀਂ ਵੱਡਾ ਸੀਵਰੇਜ ਪਾ ਦਈਏ ਪੂਰੇ ਸ਼ਹਿਰ ਦੇ ਵਿੱਚ ਤੇ ਉਹ ਪਾਣੀ ਖੜ੍ਹਾ ਹੋਣਾ ਬੰਦ ਹੋ ਜਾਊਗਾ। ਤੇ ਮੈਨੂੰ ਉਦੋਂ ਨਾ ਬੜੀ ਐਂਬੀਸ਼ੀਅਸ ਜਿਹੀ ਸੋਚ ਲੱਗਦੀ ਹੁੰਦੀ ਸੀ ਇਹ। ਪਰ ਜਦੋਂ ਪਿਛਲੇ ਮਹੀਨੇ ਤੋਂ ਇਹ ਕੰਮ ਹੋਣਾ ਸ਼ੁਰੂ ਹੋਇਆ ਤੇ ਮੈਨੂੰ ਉਦੋਂ ਉਹਨਾਂ ਦੀ ਜੋ ਕਿਸੇ ਬੰਦੇ ਦਾ ਇੱਕ ਡ੍ਰੀਮ ਹੁੰਦਾ, ਜੋ ਬੰਦੇ ਦਾ ਮਿਸ਼ਨ ਹੁੰਦਾ, ਔਰ ਜਿਸ ਤਰੀਕੇ ਨਾਲ ਉਹਨਾਂ ਨੂੰ ਐਕਟਿਵ ਕਰਕੇ ਦਿਖਾਇਆ, ਤੇ ਮੈਂ ਜਦੋਂ ਦੇਖਿਆ ਕਿ 3-3 ਫੁੱਟ ਦੇ ਪਾਈਪ, ਸੀਵਰੇਜ ਪਾਈਪਸ ਗਰਾਊਂਡ 'ਚ ਪੈਣੇ ਸ਼ੁਰੂ ਹੋ ਗਏ, ਤੇ ਮੈਨੂੰ ਲੱਗਾ ਨਹੀਂ ਯਾਰ, ਥਾਟ ਪ੍ਰੋਸੈਸ ਇੱਕ ਇਹੋ ਜਿਹੀ ਹੈਗੀ ਇਸ ਬੰਦੇ ਦੇ ਕੋਲ ਜਿਹਦੇ ਕਰਕੇ ਸਾਨੂੰ ਇਹਦੇ ਨਾਲ ਹੋਰ ਜੁੜਨਾ ਚਾਹੀਦਾ। ਤੇ ਮੇਰਾ ਰੁਝਾਨ ਫੇਰ ਇਹਨਾਂ ਵੱਲ ਹੋਰ ਹੋ ਗਿਆ। ਔਰ ਫੇਰ ਜਦੋਂ ਮੈਂ ਐਤਕੀ ਰੀਸੈਂਟ ਮੈਂ ਤੁਹਾਨੂੰ ਗੱਲ ਦੱਸ ਰਿਹਾ ਕਿ ਜਦੋਂ ਮੈਂ ਦੇਖਿਆ ਕਿ ਵਾਰਡ ਦੇ ਵਿੱਚ ਉਹਨਾਂ ਨੇ ਆਪਣੇ ਕੈਂਡੀਡੇਟਸ ਦੀ ਲਿਸਟ ਡਿਕਲੇਅਰ ਕੀਤੀ, ਉਹਦੇ ਵਿੱਚ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪਾਰਟੀ ਨਾਲ ਕੋਈ ਬਹੁਤ ਪੁਰਾਣਾ ਜੁੜਿਆ ਹੋਇਆ ਬੰਦਾ ਹੈ ਜਾਂ ਇਹਨੂੰ ਟਿਕਟ ਇਸ ਲਈ ਦੇਣੀ ਚਾਹੀਦੀ ਹੈ ਕਿ ਇਹਨੇ ਪਾਰਟੀ ਲਈ ਬਹੁਤ ਕੰਮ ਕੀਤੇ ਨੇ ਜਾਂ ਹੋਰ ਕਈ ਆਬਜ਼ਰਵ। ਉਹਨਾਂ ਨੇ ਸਿਰਫ ਇੱਕ ਗੱਲ ਦੇਖੀ ਕਿ ਇਹਦਾ ਮਾਈਂਡ ਸੈਟ ਕੀ ਹੈ, ਇਹ ਬੰਦਾ ਇਮਾਨਦਾਰ ਹੈ ਔਰ ਸੁਚਾਰੂ ਰੂਪ ਨਾਲ ਕੰਮ ਕਰ ਸਕੂਗਾ ਆਪਣੇ ਸ਼ਹਿਰ ਦੇ ਵਿਕਾਸ ਲਈ, ਆਪਣੇ ਮੁਹੱਲੇ ਦੇ ਵਿਕਾਸ ਲਈ। ਤੇ ਮੈਨੂੰ ਉਹ ਥਾਟ ਪ੍ਰੋਸੈਸ ਦੇਖ ਕੇ ਫੇਰ ਮੈਂ ਹੋਰ ਕਨਵਿੰਸਡ ਹੋ ਗਿਆ ਉਹਨਾਂ ਤੋਂ। ਤੇ ਮੈਂ ਐਤਕੀ ਉਮੀਦ ਕਰਦਾ ਔਰ ਸਾਰਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਸਾਨੂੰ ਇਸ ਬਾਰੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਕਾਂਗਰਸ ਦੇ ਉਮੀਦਵਾਰਾਂ ਨੂੰ ਸਾਰੇ ਵੋਟ ਪਾਈਏ ਔਰ ਸੁੰਦਰ ਸ਼ਾਮ ਅਰੋੜਾ ਜੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਇੱਕ ਵਧੀਆ ਕਾਰਪੋਰੇਸ਼ਨ ਦੇ ਵਿੱਚ ਆਪਣੀ ਮੈਜੋਰਟੀ ਬਣੇ ਔਰ ਡਿਸੀਜਨ ਲੈਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਏ। ਤੇ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ, ਪਲੀਜ਼ ਸਾਰੇ ਥੋੜ੍ਹਾ ਜਿਹਾ ਸੋਚ ਸਮਝ ਕੇ ਵੋਟ ਪਾਇਓ। ਕਾਂਗਰਸ ਦੇ ਜਿੰਨੇ ਉਮੀਦਵਾਰ ਨੇ ਸਾਰੇ ਬਹੁਤ ਵਧੀਆ ਨੇ। ਤੇ ਮੈਂ ਇਸ ਵੇਲੇ ਵਾਰਡ ਨੰਬਰ 34 'ਚ ਖੜ੍ਹਾ ਤੇ ਉੱਥੇ ਦਾ ਹੀ ਵਸਨੀਕ ਹਾਂ। ਤੇ ਵਿਜੇ ਅਗਰਵਾਲ ਜੀ ਨੂੰ ਮੈਂ ਬੜਾ ਪੁਰਾਣਾ ਪਰਸਨਲੀ ਜਾਣਦਾ, ਬਹੁਤ ਵਧੀਆ ਔਰ ਬੜੀ ਅੱਛੀ ਥਾਟ ਪ੍ਰੋਸੈਸ ਵਾਲੇ ਬੰਦੇ ਨੇ। ਤੁਸੀਂ ਸਾਰੇ ਇਹਨਾਂ ਦਾ ਸਹਿਯੋਗ ਕਰੋ। ਧੰਨਵਾਦ।
ਮੈਂ ਗੁਰਚਰਨ ਸਿੰਘ ਵਾਸੀ ਕੱਚਾ ਟੋਭਾ, ਅਤੇ ਮੈਂ ਵਿਜੇ ਅਗਰਵਾਲ ਜੀ ਨੂੰ ਕਾਫੀ ਟਾਈਮ ਤੋਂ ਜਾਣਦਾ ਹਾਂ। ਬਹੁਤ ਨੇਕ ਨੇਕ ਦਿਲ ਇਨਸਾਨ ਹਨ ਅਤੇ ਆਪਾਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ ਜਿੱਥੇ ਤੱਕ ਹੋ ਸਕਿਆ।
34 ਦੇ ਉਮੀਦਵਾਰ ਵਿਜੇ ਕੁਮਾਰ ਅਗਰਵਾਲ ਜੀ ਖੜ੍ਹੇ ਨੇ, ਬੜੇ ਇਮਾਨਦਾਰ ਬੰਦੇ ਆ, ਗਰੀਬਾਂ ਦੇ ਨਾਲ ਸਾਥ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲੇ ਆ। ਇਹਨਾਂ ਦੇ ਨਾਲ ਨਾਲ ਹੀ ਆ, ਇਹਨਾਂ ਨੂੰ ਆਪਣਾ ਇੱਕ ਇੱਕ ਵੋਟ ਕੀਮਤੀ ਜਿਹੜੀ ਹੈਗੀ ਆ, 14 ਫਰਵਰੀ ਦਿਨ ਐਤਵਾਰ ਨੂੰ ਨਾ ਸਵੇਰੇ 8 ਵਜੇ ਪਾਉਣੀਆਂ ਸ਼ੁਰੂ ਕਰੋ। ਅਸੀਂ 17 ਨਾ ਜਾਂ ਫਰਵਰੀ ਨੂੰ ਵੋਟਾਂ ਨਾ ਜਾਂ ਜਿੱਤ ਪ੍ਰਾਪਤ ਕਰਕੇ ਕਾਂਗਰਸ ਦੀ ਝੋਲੀ ਪਾਈਏ। ਅਤੇ ਬਾਕੀ ਵਿਜੇ ਕੁਮਾਰ ਜੀ ਨਾ ਜਾਂ ਬਾਕੀ ਜੇ ਮੁਹੱਲਿਆਂ ਦੇ ਬਾਕੀ ਕੰਮ ਰਹਿੰਦੇ ਆ, ਉਹ ਵੀ ਕਰਨਗੇ। ਅਤੇ ਇਹ ਨਾ ਹੀ ਕੋਈ ਐਸਾ ਮੁਸ਼ਕਲ ਕਿਸੇ ਮੁਹੱਲੇਦਾਰ ਨੂੰ ਕਿਸੇ ਨੂੰ ਨਹੀਂ ਆਉਣ ਦੇ ਦਿੱਤੀ।
Jangatha times, सबकी खबर।
ਮੇਰਾ ਨਾਮ ਵਿਜੇ ਕੁਮਾਰ ਅਗਰਵਾਲ। ਮੈਂ ਇਸ ਮਕਾਨ ਦੇ ਵਿੱਚ, ਇਸ ਵਾਰਡ ਦੇ ਵਿੱਚ, 34 ਨੰਬਰ ਵਾਰਡ ਦੇ ਵਿੱਚ ਲਗਭਗ 30 ਸਾਲਾਂ ਤੋਂ ਮੈਂ ਇੱਥੇ ਰਹਿੰਦਾ ਪਿਆ। ਰਾਜਨੀਤੀ ਜੀ, ਮੇਰੇ ਪਰਿਵਾਰ, ਮੈਂ ਆਪ ਸੰਨ 80 ਦੇ ਮਾਸਟਰ ਕੁੰਦਨ ਸਿੰਘ ਜੀ ਜਿਹੜੇ MLA ਸੀਗੇ, ਉਹਨਾਂ ਉਸ ਵੇਲੇ ਦਾ ਮੈਂ ਜੁੜਿਆ ਹਾਂ। ਲੇਕਿਨ ਮੈਂ ਨਾ ਕੋਈ ਅਹੁਦਾ ਲਿਆ, ਨਾ ਕੋਈ ਕਿਸੇ ਪਾਰਟੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮੇਰੀ ਪੋਜੀਸ਼ਨ ਰਹੀ ਹੈ। ਮੈਂ ਸੋਸ਼ਲ ਮੇਰੀ ਜ਼ਿੰਦਗੀ ਕਾਫੀ ਰਹੀ ਹੈ। ਸਮਾਜਿਕ ਤੌਰ 'ਤੇ ਮੈਂ ਕਈ ਸੰਸਥਾਵਾਂ ਨਾਲ ਅੱਜ ਵੀ ਜੁੜਿਆ ਹਾਂ। ਬਸ ਇੱਥੋਂ ਹੀ ਮਨ ਬਦਲ ਗਿਆ ਕਿ ਚਲੋ ਮੈਂ ਰਾਜਨੀਤੀ 'ਚ ਆ ਕੇ ਥੋੜ੍ਹਾ ਜਿਹਾ ਆਪਣੇ ਵਾਰਡ ਦੀ ਸੇਵਾ ਕਰ ਸਕਾਂ। ਸਾਡੇ ਵਾਰਡ ਦੀਆਂ ਮੁੱਖ ਸਮੱਸਿਆ ਇਹ ਹੈ ਜੀ ਕਿ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈਗੀ ਆ, ਨਾਲੀਆਂ ਵੀ ਬਹੁਤੀਆਂ ਪੱਕੀਆਂ ਨਹੀਂ ਹੈਗੀਆਂ, ਥਾਂ ਥਾਂ ਪਾਣੀ ਖੜ੍ਹਾ ਹੁੰਦਾ ਹੈ। ਕਈ ਵਾਰੀ ਕਹਿੰਦੇ ਵੀ ਆ MC ਸਾਹਿਬ ਨੂੰ, ਲੇਕਿਨ ਉਹ ਕੋਈ ਮਸਲਾ ਹੱਲ ਨਹੀਂ ਹੁੰਦਾ। ਮਤਲਬ ਸਮੱਸਿਆਵਾਂ ਅੱਜ ਵੀ ਉੱਦਾਂ ਹੀ ਬਰਕਰਾਰ ਹੈਗੀਆਂ। ਮੇਰੇ ਪਹਿਲ ਦੇ ਆਧਾਰ 'ਤੇ ਤਾਂ ਇਹੀ ਕੰਮ ਹੋਏਗਾ ਜੀ ਕਿ ਜਿਹੜੀਆਂ ਨਾਲੀਆਂ ਹੈ, ਗਲੀਆਂ ਹੈ, ਕੋਈ ਸੜਕਾਂ ਹੈਗੀਆਂ ਜਿੱਥੇ ਪਾਣੀ ਖੜ੍ਹਾ ਰਹਿੰਦਾ ਹੈ ਜਾਂ ਕੋਈ ਪਾਣੀ ਦੀ ਸਮੱਸਿਆ, ਪਹਿਲ ਦੇ ਆਧਾਰ 'ਤੇ ਮੈਂ ਪਹਿਲਾਂ ਉਹ ਹੱਲ ਕਰੂੰਗਾ। ਉਹ ਤੋਂ ਬਾਅਦ ਸਾਡੇ ਇੱਕ ਵਾਰਡ ਦੇ ਵਿੱਚ ਲਾਇਬ੍ਰੇਰੀ ਪੈਂਦੀ ਹੈ ਜੀ। ਲਾਇਬ੍ਰੇਰੀ ਦੀ ਹਾਲਤ ਬੜੀ ਖਸਤਾ ਹੈ ਔਰ ਮੈਂ ਉਹਨੂੰ ਠੀਕ ਕਰਾਊਂਗਾ ਤਾਂ ਕਿ ਉੱਥੇ ਪੈਨਸ਼ਨਰ ਜਾਂ ਓਲਡ ਏਜ ਆਦਮੀ ਹੈ, ਉਹ ਆਪਣੇ ਨਿਊਜ਼ ਵਗੈਰਾ ਪੜ੍ਹ ਸਕਣ, ਬੈਠਣ ਉੱਠਣ। ਔਰ ਉਸ ਤੋਂ ਬਾਅਦ ਮੈਂ ਇੱਕ ਕੰਪਿਊਟਰ ਦੀ ਵੀ ਵਿਵਸਥਾ ਕਰਾਊਂਗਾ ਤਾਂ ਕਿ ਜਿਹੜੇ ਬੱਚੇ ਹੈ ਜਾਂ ਕੋਈ ਹੋਰ ਵੀ ਕੋਈ ਸ਼ੌਂਕ ਰੱਖਦੇ ਹਨ, ਉਹ ਕੰਪਿਊਟਰ ਵਗੈਰਾ ਵੀ ਉੱਥੋਂ ਸਿੱਖ ਸਕਣ। ਬਾਕੀ ਸਾਡੇ ਇੱਕ ਹੋਰ ਪਾਰਕਿੰਗ ਦੀ ਸਮੱਸਿਆ ਹੈ, ਉਹਨੂੰ ਵੀ ਔਰਗੇਨਾਈਜ਼ ਕਰਨ ਦੀ ਜ਼ਰੂਰਤ ਹੈਗੀ ਆ, ਜਿਹੜਾ ਕਿ ਜਿੱਥੇ ਕਿ ਟੋਇਲਟ ਬਾਥਰੂਮ ਹੈ ਬੜੇ ਸਾਫ਼ ਸੁਥਰੇ ਹੈ ਹੀ ਨਹੀਂ ਹੈ। ਹੋਰ ਇਹ ਹੈ ਕਿ ਮੈਂ ਅਗਰ ਵਾਰਡ ਵਾਲੇ ਮੈਨੂੰ ਮੌਕਾ ਦਿੰਦੇ ਹੈ ਤੇ ਮੈਂ ਆਰਥਿਕ ਤੌਰ 'ਤੇ ਜਿਹੜੇ ਵੀ ਸਾਡੇ ਕੋਲ ਗਰਜਮੰਦ ਜ਼ਰੂਰਤਮੰਦ ਲੜਕੀਆਂ ਹੋਏਗੀਆਂ, ਮੈਂ ਉਹਨਾਂ ਨੂੰ ਆਰਥਿਕ ਤੌਰ 'ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੂੰਗਾ। ਉਸ ਤੋਂ ਬਾਅਦ ਇੱਕ ਹੋਰ ਹੈ, ਮੌਕਾ ਮਿਲਣ 'ਤੇ ਅਗਰ ਮੈਨੂੰ ਵਾਰਡ ਵਾਲੇ ਚੁਣਦੇ ਹੈ, ਕੋਈ ਹੋਰ ਕੋਈ ਜਗ੍ਹਾ ਨਾ ਵੀ ਮਿਲੇ ਤਾਂ ਮੈਂ ਆਪਣੇ ਆਫਿਸ ਦੇ ਵਿੱਚ ਇੱਕ ਕਮਰਾ ਐਸਾ ਦਊਂਗਾ ਜਿਹਦੇ ਵਿੱਚ ਲੜਕੀਆਂ ਸਾਡੀਆਂ ਧੀਆਂ ਭੈਣਾਂ ਆਪਣੇ ਉਹ ਸਿਲਾਈ ਸਕੂਲ ਮੈਂ ਪ੍ਰੋਵਾਈਡ ਕਰਾਊਂਗਾ ਔਰ ਜਿੰਨੀਆਂ ਵੀ ਉਹਦਾ ਖਰਚਾ ਹੋਊਗਾ ਮੈਂ ਕਰੂੰਗਾ। ਉਹ ਫਰੀ ਆਫ ਕੋਸਟ ਆਪਣੇ ਉਹਨੂੰ ਸਿੱਖ ਸਕਦੇ ਆ। ਔਰ ਮੇਰਾ ਮੇਨ ਮਤਲਬ ਹੈ ਕਿ ਉਹਨਾਂ ਨੂੰ ਰੁਜ਼ਗਾਰ ਥੋੜ੍ਹਾ ਜਿਹਾ ਮਿਲ ਜਾਏ ਤਾਂ ਕਿ ਉਹ 5-5, 10-10 ਹਜ਼ਾਰ ਰੁਪਇਆ ਮਹੀਨੇ ਦਾ ਕਮਾਉਣ ਦਾ ਉਹਨਾਂ ਨੂੰ ਹੁਨਰ ਮਿਲ ਸਕੇ। ਇਹ ਮੇਰੀ ਦਿਲੋਂ ਇੱਛਾ ਹੈ। ਸਾਡੇ ਮੌਜੂਦਾ ਸਰਕਾਰ ਨੇ ਜਿਹੜੇ ਕੰਮ ਕਰਾਏ ਆ ਜੀ, ਸਾਡੇ ਵਾਰਡ ਦੇ ਵਿੱਚ ਇੰਟਰਲੋਕਿੰਗ ਟਾਇਲ ਗਲੀਆਂ ਬਣਾਤੀਆਂ ਹੈਗੀਆਂ। ਇੱਕ ਹੋਰ ਗੱਲ ਆ ਜੀ ਕਿ ਸਾਡੇ ਮਾਨਨੀਏ ਅਰੋੜਾ ਜੀ ਜਿਹੜੇ ਮੰਤਰੀ ਆ ਸਾਡੇ ਇੱਥੇ, ਉਹਨਾਂ ਨੇ ਸ਼ਹਿਰ ਦੇ ਵਿੱਚ 108 ਜਿੰਮ ਓਪਨ ਦੇ ਵਿੱਚ ਸ਼ੁਰੂ ਕਰਾਤੇ, ਲਵਾਤੇ ਹੈ। ਮੈਂ ਆਪ ਵੀ ਇਹੀ ਚਾਹੂੰਗਾ ਕਿ ਉਹਨਾਂ ਦੇ ਪੈਟਰਨ 'ਤੇ ਹੀ ਇਸ ਵਾਰਡ ਦੇ ਵਿੱਚ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਵਾਂ ਤਾਂ ਕਿ ਸਾਰੇ ਵਾਰਡਾਂ ਦੇ ਵਿੱਚੋਂ ਇੱਕ 34 ਨੰਬਰ ਵਾਰਡ ਇੱਕ ਮਾਡਲ ਬਣੇ, ਲੋਕਾਂ ਨੂੰ ਬਾਕੀ ਵਾਰਡਾਂ ਨੂੰ ਵੀ ਇਸ ਗੱਲ ਤੋਂ ਪ੍ਰੇਰਨਾ ਮਿਲੇ। ਨੌਜਵਾਨਾਂ ਨੂੰ ਮੈਂ ਇਹੀ ਕਹੂੰਗਾ ਕਿ ਨਸ਼ਾ ਮੁਕਤ ਹੋ ਜਾਣ ਔਰ ਆਪਣੀ ਹੈਲਥ ਦਾ ਖਿਆਲ ਰੱਖਣ। ਅਗਰ ਕੋਈ ਜਿੰਮ ਦੀ ਵੀ ਜ਼ਰੂਰਤ ਹੋਵੇ ਤਾਂ ਜਿੰਮ ਵੀ ਇੱਥੇ ਬਹੁਤ ਜਲਦੀ ਹੀ ਇੱਥੇ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੂੰਗਾ। ਵਾਰਡ ਦੇ ਲੋਕਾਂ ਨੂੰ ਮੇਰਾ ਇਹੀ ਸੰਦੇਸ਼ ਹੈ ਜੀ ਕਿ ਵੱਧ ਤੋਂ ਵੱਧ ਉਹ ਵੋਟ ਕਰਨ ਔਰ ਵੱਧ ਤੋਂ ਵੱਧ ਮੈਨੂੰ ਵੋਟਾਂ ਪਾ ਕੇ ਜਿਤਾਉਣ ਤਾਂ ਕਿ ਮੈਂ ਉਹਨਾਂ ਦੇ ਮੁਤਾਬਕ, ਉਹਨਾਂ ਦੀ ਸੋਚ ਦੇ ਮੁਤਾਬਕ ਪੂਰਾ ਉਤਰਾਂ ਔਰ ਵੱਧ ਤੋਂ ਵੱਧ ਇਸ ਵਾਰਡ ਦੀ ਡਿਵੈਲਪਮੈਂਟ ਕਰਾਂ। ਮੈਂ ਸ਼੍ਰੀ ਸੁੰਦਰ ਸ਼ਾਮ ਅਰੋੜਾ ਜੀ ਦਾ ਔਰ ਕਾਂਗਰਸ ਪਾਰਟੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ ਵਾਰਡ ਨੰਬਰ 34 ਤੋਂ। ਔਰ ਮੇਰਾ ਇੱਕ ਫਰਜ਼ ਬਣਦਾ ਹੈ ਕਿ ਜਿਹੜਾ ਉਹਨਾਂ ਨੇ ਮੇਰੇ 'ਤੇ ਭਰੋਸਾ ਜ਼ਾਹਰ ਕੀਤਾ ਹੈ, ਮੈਂ ਉਸ ਭਰੋਸੇ ਨੂੰ ਹਰ ਗੱਲੋਂ ਕਾਇਮ ਰੱਖਾਂ ਔਰ ਵੱਧ ਤੋਂ ਵੱਧ ਵੋਟਾਂ ਨਾਲ ਲੈ ਕੇ ਜਿੱਤ ਕੇ ਇਹ ਜਿਹੜੀ ਸੀਟ ਹੈ ਉਹਨਾਂ ਦੀ ਝੋਲੀ 'ਚ ਪਾਵਾਂ। ਜਿੰਨੇ ਵੀ ਵਾਰਡ ਵਾਲੇ ਬਾਕੀ ਦੇ ਵੀ ਹੋਊਗੇ ਸਾਡੇ ਕੁਲੀਗ ਕਹਿ ਲਓ, ਵੱਧ ਤੋਂ ਵੱਧ ਅਸੀਂ ਮੈਂਬਰ ਬਣੀਏ ਔਰ ਅਰੋੜਾ ਜੀ ਦਾ ਔਰ ਕੈਪਟਨ ਸਾਹਿਬ ਦਾ ਆਪਾਂ ਮਾਣ ਇੱਜ਼ਤ ਵਧਾ ਸਕੀਏ।
Jangatha times, सबकी खबर।
Films, a complete film production house. We promote your business on cinema screen, television, FM radio, newspaper, and social media. We take your brand to your audience. Call HM Films 98881912.